ਜੀਓ। ਕਾਬਿਲ ਅਦਬ ਪਰਮ ਸਨਮਾਨਯੋਗ ਛਤਰ ਚਵਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰੇ ਗੁਰੂ ਸਵਾਰੇ ਸਤ ਸੰਗੀ ਜਨੋ, ਗੁਰ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਮੇਰਾਮਤ ਹੋਈ ਹੈ ਜੋ ਇਸ ਵਕਤ ਗੁਰੂ ਕੀ ਹਜ਼ੂਰੀ ਅੰਦਰ ਸੁਭਾਗੀ ਜੋੜੀ ਬੇਟਾ ਜਗਦੀਪ ਸਿੰਘ ਸੁਪੁੱਤਰ ਸਤਿਕਾਰਯੋਗ ਸਰਦਾਰ ਸੁਰਿੰਦਰ ਸਿੰਘ ਜੀ, ਬੇਟੀ ਸਿਮਰਨ ਕੌਰ ਸੁਪੁੱਤਰੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਜੀ, ਇਹ ਜੋ ਬੱਚਿਆਂ ਦੇ ਆਨੰਦ ਕਾਰਜ ਗੁਰੂ ਕੀ ਹਜ਼ੂਰੀ ਅੰਦਰ ਗੁਰਮਰਿਆਦਾ ਅਨੁਸਾਰ ਸੰਪੂਰਨ ਹੋ ਰਹੇ ਆ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਮੇਰਾਮਤ ਕੀਤੀ ਹੈ, ਦੋ ਪਰਿਵਾਰਾਂ ਨੂੰ ਸੁਭਾਗੇ ਸਮੇਂ ਬਖਸ਼ੇ ਹੈ ਔਰ ਇਹਨਾਂ ਬੱਚਿਆਂ ਦੇ ਸੰਜੋਗ ਮਿਲਾਏ ਨੇ। ਆਪਾਂ ਕੇਵਲ ਪੰਜ ਸੱਤ ਮਿੰਟ ਦਾ ਸਮਾਂ ਲੈਣਾ ਤੇ ਮੈਂ ਮੇਰੇ ਵੀਰ ਫੋਟੋਗ੍ਰਾਫਰਾਂ ਨੂੰ ਬੇਨਤੀ ਕਰਾਂਗਾ ਵੀ ਸੱਤ ਕੁ ਮਿੰਟ ਦੇ ਦਿਓ, ਤੁਸੀਂ ਥੋੜ੍ਹਾ ਜਿਹਾ ਹੁਣ ਰਿਲੈਕਸ ਹੋ ਜਾਓ। ਸੰਗਤ ਦੇ ਵਿੱਚ ਤੁਸੀਂ ਤੁਰੇ ਫਿਰਦੇ ਹੋ, ਫਿਰ ਉਹਨਾਂ ਦਾ ਵੀ ਧਿਆਨ ਤੁਹਾਡੇ ਵੱਲ ਹੁੰਦਾ ਆ, ਤੇ ਪੰਜ ਸੱਤ ਮਿੰਟ ਤੁਸੀਂ ਥੋੜ੍ਹਾ ਜਿਹਾ ਆਰਾਮ ਕਰ ਲਓ, ਮੁੜ ਕੇ ਜਿਵੇਂ ਮਰਜ਼ੀ ਕਰੀ ਜਾਇਓ। ਤੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਬਖਸ਼ਿਸ਼ ਕੀਤੀ ਹੈ। ਸਰਵ ਪ੍ਰਥਮ ਕਿ ਰਿਸ਼ਤੇ ਨਾਤੇ ਬਣਦੇ ਕਿਵੇਂ ਨੇ? ਜਦੋਂ ਆਪਾਂ gurbani 'ਚ ਬਚਨ ਪੜ੍ਹਦੇ ਹਾਂ ਤਾਂ ਮਹਾਰਾਜ ਬਖਸ਼ਿਸ਼ ਕਰਦੇ ਆ, ਕਿਉਂਕਿ ਆਪਾਂ ਧੀਆਂ ਪੁੱਤ ਜਵਾਨ ਹੁੰਦੇ ਆ ਤਾਂ ਆਪਣੇ ਭੈਣਾਂ ਭਰਾਵਾਂ ਰਿਸ਼ਤੇਦਾਰਾਂ ਵਿੱਚ ਜਿੰਨਾ ਵੀ ਸਾਡਾ ਸਰਕਲ ਹੁੰਦਾ, ਅਸੀਂ ਉਹਨਾਂ 'ਚ ਗੱਲ ਕਰਦੇ ਹਾਂ ਜੀ ਸਾਡੀ ਧੀ ਏ ਜਾਂ ਸਾਡਾ ਪੁੱਤ ਏ ਤੇ ਇਹੋ ਜਿਹਾ ਅਸੀਂ ਕੋਈ ਵਰ ਘਰ ਚਾਹੁੰਦੇ ਹਾਂ, ਤੁਹਾਡੀ ਨਜ਼ਰੇ ਹੋਵੇ ਤੇ ਦੱਸਿਓ ਜੀ। ਕਈ ਵਾਰ ਗਾਂਹ ਰਿਸ਼ਤੇਦਾਰਾਂ ਚੋਂ ਗਾਂਹ ਕੋਈ ਰਿਸ਼ਤੇਦਾਰ ਦੱਸ ਪਾਉਂਦਾ ਹੈ ਜੀ, ਵੇਖੇ ਚਾਖੇ ਹੁੰਦੇ, ਪਹਿਲਾਂ ਵੀ ਮਿਲੇ ਹੁੰਦੇ ਆ ਜਾਂ ਜਾਣਦੇ ਹੁੰਦੇ ਆ, ਉੱਥੇ ਕਈ ਵਾਰੀ ਨਾਤਾ ਬਣ ਜਾਂਦਾ ਧੀ ਜਾਂ ਪੁੱਤ ਦਾ। ਪਰ ਕਈ ਵਾਰ ਸਾਡੇ ਬੱਚਿਆਂ ਦੇ ਰਿਸ਼ਤੇ ਐਸੀਆਂ ਥਾਵਾਂ ਤੇ ਐਸੇ ਪਰਿਵਾਰਾਂ ਨਾਲ ਜਾ ਕੇ ਬਣਦੇ ਆ ਜਿਨ੍ਹਾਂ ਨੂੰ ਆਪਾਂ ਪਹਿਲਾਂ ਕਦੀ ਸੁਪਨੇ ਵਿੱਚ ਵੀ ਨਹੀਂ ਵੇਖਿਆ ਹੁੰਦਾ। ਤਾਂ ਜੇ ਆਪਾਂ ਉਹ ਵਿਚਾਰ ਸੋਚੀਏ ਵੀ ਇਹ ਕਿਵੇਂ ਹੋ ਗਿਆ, ਤਾਂ ਮਹਾਰਾਜ ਇਹਦਾ ਉੱਤਰ ਦਿੰਦੇ ਆ। ਸਾਹਿਬ ਕਹਿੰਦੇ ਅਸਲ ਵਿੱਚ ਲਿਖਤ ਉਹਦੇ ਘਰ ਵਿੱਚ ਪਹਿਲਾਂ ਲਿਖੀ ਹੋਈ ਸੀ, ਇੱਥੇ ਕੋਈ ਵਸੀਲਾ ਬਣਦਾ, ਕੋਈ ਸਾਧਨ ਬਣਦਾ ਆ, ਕੋਈ ਨਾ ਕੋਈ ਢੰਗ ਤਰੀਕਾ ਬਣ ਜਾਂਦਾ, ਲੇਕਿਨ ਲਿਖਤ ਉਹਦੀ ਇੱਕ ਦਿਨ ਸਮਾਂ ਆਉਂਦਾ ਤੇ ਉਹ ਸੰਜੋਗ ਲਿਖਿਆ ਹੋਇਆ ਪ੍ਰਗਟ ਹੋ ਜਾਂਦਾ। ਆਪਾਂ ਬਚਨ ਪੜ੍ਹਦੇ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੈ ਪ੍ਰਭੂ ਹਰ ਦਰਗਹਿ ਕਾ ਵਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿੰਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ।
ਸੰਜੋਗ।
ਤੋਂ ਮਾਲਕ ਨੇ ਇਹਨਾਂ ਬੱਚਿਆਂ ਦੇ ਸੰਜੋਗ ਮਿਲਾਏ ਨੇ। ਬੱਚਿਆਂ ਨੂੰ ਵੀ ਔਰ ਆਪ ਸੰਗਤ ਨੂੰ ਮੈਂ ਬੇਨਤੀ ਕਰਾਂਗਾ, ਜਿਹੜੀਆਂ ਚਾਰ ਲਾਵਾਂ ਤੁਸੀਂ ਸਰਵਣ ਕੀਤੀਆਂ ਨਾ, ਕੇਵਲ ਇੱਕ ਇੱਕ ਦੋ ਦੋ ਮਿੰਟ ਵਿੱਚ ਉਹਨਾਂ ਚੌਂ ਲਾਵਾਂ ਦੀ ਵਿਚਾਰ ਫਿਰ ਸਮਾਪਤੀ ਹੈ। ਬੱਚਿਆਂ ਨੂੰ ਬੇਨਤੀ ਧਿਆਨ ਦਿਓ, ਜਿਹੜੀ ਪਹਿਲੀ ਲਾਮ ਹੈ ਨਾ, ਉਹਦੇ ਵਿੱਚ ਪ੍ਰਵਿਰਤੀ ਕਰਮ ਸ਼ਬਦ ਵਰਤਿਆ ਮਹਾਰਾਜ ਨੇ। ਪ੍ਰਵਿਰਤੀ ਦਾ ਅਰਥ ਹੁੰਦਾ ਕਿਸੇ ਚੀਜ਼ ਵਿੱਚ ਪ੍ਰਵੇਸ਼ ਕਰਨਾ, ਇੰਟਰ ਕਰਨਾ। ਅੱਜ ਤੁਸੀਂ ਗ੍ਰਸਤ ਜੀਵਨ ਦੇ ਵਿੱਚ ਪ੍ਰਵੇਸ਼ ਕੀਤਾ ਹੈ। ਪਹਿਲਾਂ ਤੁਹਾਨੂੰ ਜਗਦੀਪ ਸਿੰਘ ਤੇ ਸਿਮਰਨ ਕੌਰ ਇਹਨਾਂ ਨਾਵਾਂ ਨਾਲ ਜਾਣਿਆ ਜਾਂਦਾ ਸੀ। ਅੱਜ ਜਦੋਂ ਤੁਸੀਂ ਲੜ ਪਕੜ ਕੇ ਸਤਿਗੁਰਾਂ ਦੀਆਂ ਪਰਿਕਰਮਾ ਕੀਤੀਆਂ, ਤੁਹਾਨੂੰ ਇੱਕ ਨਵਾਂ ਨਾਮ ਮਿਲਿਆ, ਬੇਟਾ ਕੰਤ ਬਣ ਗਿਆ, ਬੇਟੀ ਸੁਹਾਗਣ ਬਣ ਗਈ। ਇਹ ਜਿਹੜਾ ਕੰਤ ਤੇ ਸੁਹਾਗਣ, ਹਸਬੈਂਡ ਤੇ ਵਾਈਫ ਦਾ ਜਿਹੜਾ ਲਕਬ ਮਿਲਿਆ ਨਾ ਤੁਹਾਨੂੰ, ਇਹਦੇ ਨਾਲ ਤੁਹਾਡੀਆਂ ਕੁਝ ਰਿਸਪੌਂਸਿਬਿਲਟੀਜ਼ ਨੇ, ਡਿਊਟੀਜ਼ ਨੇ, ਜਿਹਨੂੰ ਪਹਿਲਾਂ ਤੁਸੀਂ ਸਮਝਣਾ, ਫਿਰ ਉਹਨੂੰ ਨਿਭਾਉਣਾ। ਪਤੀ ਹੋਣ ਦੇ ਨਾਤੇ ਮੇਰੇ ਕੀ ਫਰਜ਼ ਬਣਦੇ ਆ, ਮੈਂ ਉਹਨਾਂ ਨੂੰ ਨਿਭਾਉਣਾ ਕਿਵੇਂ ਹੈ। ਪਤਨੀ ਹੋਣ ਦੇ ਨਾਤੇ ਮੇਰੇ ਕੀ ਫਰਜ਼ ਬਣਦੇ ਆ, ਉਹਨਾਂ ਨੂੰ ਸਮਝਣਾ ਤੇ ਫਿਰ ਨਿਭਾਉਣਾ। ਕਿਉਂਕਿ ਜਿਹੜੀ ਅਨਮੈਰਿਡ ਲਾਈਫ ਹੁੰਦੀ ਹੈ ਉਹ ਡਿਫਰੈਂਟ ਤਰੀਕੇ ਦੀ ਹੁੰਦੀ। ਜਦੋਂ ਬੰਦਾ ਪਰਿਵਾਰ ਵਾਲਾ ਬਣਦਾ, ਇੱਕ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ। ਉਹਨਾਂ ਤੁਸੀਂ ਇਸ ਜ਼ਿੰਮੇਵਾਰੀ ਨੂੰ ਨਿਭਾਉਣਾ ਤੇ ਉਹਦੀ ਤਾਕਤ ਗੁਰੂ ਦੇ ਕੋਲੋਂ ਮੰਗਣੀ ਵੀ ਮਹਾਰਾਜ ਅੱਜ ਤੁਹਾਡੀ ਹਜ਼ੂਰੀ ਵਿੱਚ ਇਹ ਜੋ ਰਿਸ਼ਤਾ ਸਾਡਾ ਜੁੜਿਆ ਹੈ, ਬਖਸ਼ਿਸ਼ ਤੁਸੀਂ ਕੀਤੀ ਹੈ, ਇਹਨੂੰ ਅਸੀਂ ਬਾਖੂਬੀ ਨਿਭਾ ਸਕੀਏ, ਤੁਸੀਂ ਸਾਡੇ ਤੇ ਕਿਰਪਾ ਕਰਿਓ, ਸਾਨੂੰ ਇਹ ਤਾਕਤ ਦਿਓ। ਦੂਸਰੀ ਲਾਮ ਜਿਹੜੀ ਆ, ਉਹਦੇ ਵਿੱਚ ਮਹਾਰਾਜ ਨੇ ਦੋ ਚੀਜ਼ਾਂ ਕਹੀਆਂ। ਕਹਿੰਦੇ ਇਸ ਰਿਸ਼ਤੇ ਵਿੱਚ ਪਹਿਲੀ ਬਾਤ ਇੱਕ ਦੂਸਰੇ ਤੇ ਭਰੋਸਾ ਜੋ ਹੋਣਾ ਬਹੁਤ ਜ਼ਰੂਰੀ ਹੈ। ਜਿੱਥੇ ਭਰੋਸਾ ਹੁੰਦਾ ਉੱਥੇ ਹਰ ਗੱਲ ਸ਼ੇਅਰ ਕੀਤੀ ਜਾਂਦੀ ਹੈ। ਜਿੱਥੇ ਭਰੋਸਾ ਨਾ ਹੋਵੇ ਉੱਥੇ ਬੰਦਾ ਕੁਝ ਦੱਸਦਾ, ਕੁਝ ਲੁਕਾਉਂਦਾ। ਤੇ ਸਿਆਣੇ ਇੱਕ ਗੱਲ ਕਹਿੰਦੇ ਆ, ਭਰੋਸੇ ਬਣਾਉਂਦਿਆਂ ਜ਼ਿੰਦਗੀਆਂ ਲੰਘ ਜਾਂਦੀਆਂ, ਟੁੱਟਣ ਲੱਗਿਆਂ ਇੱਕ ਛਿਨ ਲੱਗਦਾ। ਤੇ ਮਹਾਰਾਜ ਉਹਦਾ ਮਨੁੱਖ ਜ਼ਿੰਮੇਵਾਰ ਆਪ ਹੀ ਹੁੰਦਾ ਹੈ। ਬਾਣੀ ਕਹਿੰਦੀ ਹੈ, ਗੁਰੂ ਕਾ ਪਾ-, ਗੁਰੂ ਪਾਤਸ਼ਾਹ ਕਹਿੰਦੇ ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਤੋ ਇੱਕ ਦੂਸਰੇ ਦੇ ਭਰੋਸੇ ਨੂੰ ਬਣਾ ਕੇ ਰੱਖਣਾ। ਦੂਸਰੀ ਚੀਜ਼ ਹੈ ਪੇਸ਼ੈਂਸ, ਤੁਹਾਡੇ ਦੋਨਾਂ ਦੇ ਅੰਦਰ ਸਹਿਨਸ਼ੀਲਤਾ, ਇੱਕ ਦੂਸਰੇ ਦੀ ਬਾਤ ਨੂੰ ਸੁਣਨਾ, ਅੰਡਰਸਟੈਂਡ ਕਰਨਾ। ਇੱਕ ਕਹਿੰਦਾ ਦੂਜਾ ਸੁਣ ਲਵੇ, ਦੂਜਾ ਕਹਿ ਰਿਹਾ ਪਹਿਲਾਂ ਸੁਣ ਲਵੇ।
ਤੇ ਜੇ ਦੋਨੋਂ ਹੀ ਬੋਲਣ ਵਾਲੇ ਹੋਣ, ਸੁਣਨ ਵਾਲਾ ਕੋਈ ਵੀ ਨਾ ਹੋਵੇ, ਤੇ ਚੁੱਪ ਕਰਾਉਣ ਲਈ ਕਿਸੇ ਤੀਜੇ ਨੂੰ ਆਉਣਾ ਪੈਂਦਾ। ਇਸੇ ਕਰਕੇ ਸਹਿਨਸ਼ੀਲਤਾ ਦਾ ਹੋਣਾ, ਪੇਸ਼ੈਂਸ ਦਾ ਹੋਣਾ ਬਹੁਤ ਜ਼ਰੂਰੀ ਹੈ। ਤੀਸਰਾ, ਮਿੱਠਾ ਬੋਲਣਾ, ਜੋ ਇਹ ਜ਼ਿੰਦਗੀ ਭਰ ਦੇ ਗਹਿਣੇ ਨੇ ਤੁਹਾਡੇ ਜੀਵਨ ਦੇ, ਜੋ ਤੁਸੀਂ ਆਪਣੇ ਸੁਭਾਅ 'ਚ ਧਾਰਨ ਕਰਨੇ। ਉਹਦੇ ਤੋਂ ਬਾਅਦ ਮਹਾਰਾਜ ਤੀਸਰੀ ਲਾਮ ਵਿੱਚ ਕਹਿੰਦੇ ਆ ਚਾਓ ਤੇ ਵੈਰਾਗ। ਉਤਰਾਵ ਚੜਾਵ ਜ਼ਿੰਦਗੀ ਦਾ ਹਿੱਸਾ ਹੈ। ਅੱਜ ਸਿਹਤ ਠੀਕ ਹੈ, ਧਨ ਪਦਾਰਥ ਹੈ, ਕੰਮ ਕਾਜ ਹੈ, ਕਿਤੇ ਇਨਸਾਨ ਦੀ ਲਾਈਫ ਦੇ ਵਿੱਚ ਸਟਰਗਲ ਦਾ ਵੀ ਸਮਾਂ ਹੁੰਦਾ ਹੈ। ਤਾਂ ਉਹਦੇ ਵਿੱਚ ਸਭ ਨਾਲੋਂ ਵੱਡਾ ਆਸਰਾ ਗੁਰੂ ਪਰਮੇਸ਼ਰ ਦਾ, ਉਹਦੇ ਤੋਂ ਬਾਅਦ ਬੰਦੇ ਦਾ ਪਰਿਵਾਰ ਹੁੰਦਾ ਹੈ। ਕਿਤੇ ਪਤੀ ਡੋਲਦਾ, ਪਤਨੀ ਸਹਾਰਾ ਬਣ ਜਾਏ, ਕਿਤੇ ਪਤਨੀ ਡੋਲਦੀ ਤੇ ਪਤੀ ਸਹਾਰਾ ਬਣ ਜਾਏ। ਇੱਕ ਦੂਸਰੇ ਦੇ ਕਦਮ ਨਾਲ ਕਦਮ ਮਿਲਾ। ਤਾਂ ਹੀ ਤਾਂ ਆਖਿਆ, ਧੰਨ ਪਿਰ ਇਹ ਨਾ ਆਖੀਅਨ ਬਹਿਣ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ। ਵੇਖਣ ਨੂੰ ਜਿਸਮ ਦੋ ਲੱਗਦੇ ਹੋਣ, ਸੋਲ ਆਤਮ ਇੱਕ ਹੋ ਜਾਏ, ਉੱਥੋਂ ਜਾ ਕੇ ਪਤੀ ਪਤਨੀ ਦਾ ਨਾਤਾ। ਅਖੀਰ ਚੌਥੀ ਲਾਮ ਵਿੱਚ ਮਹਾਰਾਜ ਕਹਿੰਦੇ ਆ, ਜਿੱਥੇ ਤੁਹਾਡੀ ਆਪਸ ਵਿੱਚ ਅੰਡਰਸਟੈਂਡਿੰਗ ਚਾਹੀਦੀ ਹੈ, ਉੱਥੇ ਜਿਸ ਮਾਂ-ਬਾਪ ਨੇ ਤੁਹਾਨੂੰ ਜਨਮ ਦਿੱਤਾ, ਜਿਨ੍ਹਾਂ ਦੀ ਗੋਦ ਵਿੱਚ ਖੇਡਿਓ, ਜਿਨ੍ਹਾਂ ਦੀ ਉਂਗਲ ਪਕੜ ਕੇ ਤੁਰਨਾ ਸਿੱਖਿਆ, ਉਸ ਮਾਂ-ਬਾਪ ਦੀ ਰਿਸਪੈਕਟ, ਆਦਰ, ਸਤਿਕਾਰ ਉਹ ਕਦੇ ਘੱਟ ਨਹੀਂ ਹੋਣਾ ਚਾਹੀਦਾ, ਉਹ ਸਦੈਵ ਕਾਇਮ ਰਹਿਣਾ ਚਾਹੀਦਾ। ਅਖੀਰਲੀ ਬੇਨਤੀ ਕਹਿ ਕੇ ਸਮਾਪਤੀ ਹੈ। ਅੱਜ ਤੋਂ ਪਹਿਲਾਂ ਬੱਚਿਓ ਤੁਹਾਡੀ ਜ਼ਿੰਦਗੀ 'ਚ ਦੋ ਸ਼ਬਦ ਸਨ, ਉਹ ਕੀ ਹੈ? ਮੇਰਾ ਤੇ ਤੇਰਾ। ਅੱਜ ਤੁਸੀਂ ਇਹ ਦੋਨੋਂ ਹੀ ਸ਼ਬਦ ਤਿਆਗ ਦੇਣੇ ਆ, ਇਹਦੀ ਥਾਂ ਤੇ ਇੱਕ ਸ਼ਬਦ ਜੀਵਨ ਵਿੱਚ ਧਾਰਨ ਕਰਨਾ ਹੈ। ਅੱਜ ਤੋਂ ਪਹਿਲਾਂ ਤੁਸੀਂ ਕਹਿੰਦੇ ਹੋ ਕਿ ਮੇਰਾ ਘਰ ਹੈ, ਉਹ ਤੇਰਾ ਘਰ ਹੈ, ਮੇਰੇ ਮਾਂ ਪਿਓ ਤੇਰੇ ਮਾਂ ਪਿਓ, ਮੇਰੇ ਰਿਸ਼ਤੇਦਾਰ ਤੇਰੇ ਰਿਸ਼ਤੇਦਾਰ। ਪਰ ਜਦੋਂ ਆਹ ਲੜ ਫੜ ਲਿਆ ਨਾ, ਅੱਜ ਤੋਂ ਬਾਅਦ ਧੀ ਨੇ ਸਹੁਰੇ ਘਰ ਜਾਣਾ, ਇਹ ਨਹੀਂ ਆਖਣਾ ਤੇਰਾ ਘਰ, ਤੇਰੇ ਮਾਂ ਪਿਓ ਜਾਂ ਤੇਰੇ ਰਿਸ਼ਤੇਦਾਰ, ਨਹੀਂ। ਉਸ ਘਰ ਨੂੰ ਅੱਜ ਤੋਂ ਹੀ ਆਖਣਾ ਇਹ ਆਪਣਾ ਘਰ ਹੈ, ਇਹ ਸਾਡਾ ਘਰ ਹੈ। ਇਹ ਹੁਣ ਤੇਰੇ ਮਾਤਾ ਪਿਤਾ ਨਹੀਂ, ਆਪਣੇ ਮਾਤਾ ਪਿਤਾ ਨੇ, ਸਾਡੇ ਮਾਤਾ ਪਿਤਾ ਨੇ, ਤੇਰੇ ਰਿਸ਼ਤੇਦਾਰ ਨਹੀਂ, ਸਾਡੇ ਰਿਸ਼ਤੇਦਾਰ ਹੈ। ਬੱਚਾ ਵੀ ਸਹੁਰੇ ਘਰ ਜਾਵੇ, ਇਹ ਨਾ ਆਖੇ ਤੇਰੇ ਪੇਕੇ ਤੇਰੇ ਮਾਂ ਪਿਓ, ਨਾ, ਇਹ ਸਾਡਾ ਘਰ ਹੈ, ਸਾਡੇ ਰਿਸ਼ਤੇਦਾਰ, ਸਾਡੇ ਮਾਤਾ ਪਿਤਾ। ਕਿਉਂਕਿ ਇਹ ਦੋ ਸ਼ਬਦ ਹੀ ਸਭ ਨਾਲੋਂ ਵੱਡੇ ਝਗੜੇ ਦੀ ਜੜ੍ਹ ਬਣ ਜਾਂਦੇ ਨੇ। ਜਿੰਨਾ ਚਿਰ ਅਸੀਂ ਮੇਰ ਤੇਰ ਦੀ ਕਹਾਣੀ ਨਹੀਂ ਛੱਡਦੇ, ਓਨਾ ਚਿਰ ਬੰਦਾ ਕਹਿੰਦਾ ਤੇਰੇ ਇਸ ਤਰ੍ਹਾਂ ਦੇ, ਮੇਰੇ ਇਸ ਤਰ੍ਹਾਂ ਦੇ, ਤੇਰੇ ਆਏ ਤੂੰ ਇੰਜ ਕੀਤਾ, ਮੇਰੇ ਆਏ ਤੇ ਇੰਜ ਕੀਤਾ। ਪਰ ਪਹਿਲੇ ਦਿਨ ਹੀ ਲੜ ਪਕੜ ਕੇ ਗੱਲ ਇਹ ਕਹਿਣੀ ਹੈ ਕਿ ਅੱਜ ਤੋਂ ਬਾਅਦ ਨਾ ਕੋਈ ਤੇਰਾ ਨਾ ਕੋਈ ਮੇਰਾ, ਸਭ ਆਪਣੇ ਨੇ। ਫਿਰ ਆਪਣਿਆਂ ਨਾਲ ਰਿਸ਼ਤੇ ਨਿਭਾਏ ਜਾਂਦੇ ਨੇ, ਉਹਨਾਂ ਨੂੰ ਤਾਨੇ ਜਾਂ ਮਿਹਣੇ ਨਹੀਂ ਦਿੱਤੇ ਜਾਂਦੇ। ਗੁਰੂ ਕਿਰਪਾ ਕਰੇ ਤੁਹਾਡੇ ਜੀਵਨ ਵਿੱਚ ਮਾਲਕ ਗ੍ਰਸਤ ਦੇ ਸਾਰੇ ਸੁੱਖ ਬਖਸ਼ਿਸ਼ ਕਰੇ, ਤੁਹਾਡਾ ਆਉਣ ਵਾਲਾ ਜੀਵਨ ਖੁਸ਼ੀਆਂ ਤੇ ਖੇੜਿਆਂ ਭਰਿਆ ਹੋਵੇ। ਦੋਨਾਂ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈਆਂ ਔਰ ਇਹਨਾਂ ਬੱਚਿਆਂ ਨੂੰ ਗੁਰੂ ਦਰਬਾਰ ਵੱਲੋਂ ਅਸੀਸਾਂ ਪ੍ਰਾਪਤ ਹੋਣ। ਆਓ ਹੁਣ ਅਰਦਾਸ ਵਿੱਚ ਜੁੜਨਾ। ਪ੍ਰਥਮ ਅਰਦਾਸ ਕੀਤੀ ਸੀ ਉਸ ਮਾਲਕ ਦੇ ਚਰਨਾਂ ਦੇ ਵਿੱਚ ਕਿ ਕਾਰਜ ਆਰੰਭ ਕਰਨ ਲੱਗੇ ਹਾਂ। ਹੁਣ ਅਰਦਾਸ ਕਰਨੀ ਜਿਸ ਦਾਤੇ ਨੇ ਕਾਰਜ ਸਵਾਰਨ ਧਰਨ ਸਵੰਨੀ, ਖੜ ਰਤਨ ਜੜਾਵੀ ਹਰ ਪ੍ਰੇਮ ਪੁਰਖ ਮਨ ਮੁੱਠਾ, ਸਭੇ ਕਾਜ ਸੁਹੇਲੜੇ ਥੀਏ ਗੁਰੂ ਨਾਨਕ ਸਤਿਗੁਰ ਤੁਠਾ। ਅਰਦਾਸ ਵਿੱਚ ਜੁੜਿਓ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠਾਕੁਰ।